ਅ, ਸਾਰਿਆਂ ਨੂੰ ਇਹ ਗੱਲ ਜਾਣ ਕੇ ਹੈਰਾਨੀ ਹੋਏਗੀ ਤੇ ਇਸ ਗੱਲ ਦੇ ਉੱਤੇ ਤਸੱਲੀ ਹੋਏਗੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਹ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੌਤਮ ਅਡਾਨੀ, ਅ, ਟੈਰਰ ਕਿੰਗ ਭਾਰਤ ਦਾ, ਸਾਰੇ ਪਾਸੇ ਟੈਰਰ ਫੈਲਾਉਣ ਵਾਲਾ, ਆਪਣੇ ਪੈਸੇ ਦੀ ਚਕਾਚੌਂਧ ਦੇ ਨਾਲ ਅਤੇ ਦੁਨੀਆ ਦੇ ਵਿੱਚ ਇੱਕ ਅ, ਵੱਡੀ ਜਿਹੜੀ ਮਾਰਕੀਟ ਹੈ ਉਸ ਦੇ ਉੱਤੇ ਜੱਫਾ ਮਾਰਨ ਦੀ ਕੋਸ਼ਿਸ਼ ਕਰਨ ਵਾਲਾ ਗੌਤਮ ਅਡਾਨੀ ਕੀਨੀਆ ਦੇ ਵਿੱਚ ਘੇਰ ਲਿਆ ਗਿਆ। ਇਹ ਖਬਰਾਂ ਅ, ਸਾਨੂੰ ਵੱਖ-ਵੱਖ ਵਸੀਲਿਆਂ ਤੋਂ ਪ੍ਰਾਪਤ ਹੋਈਆਂ ਨੇ ਤੇ ਇਸ ਵੇਲੇ ਸਮਝਿਆ ਜਾ ਰਿਹਾ ਹੈ ਕਿ ਗੌਤਮ ਅਡਾਨੀ ਕੀਨੀਆ ਦੇ ਨੈਰੋਬੀ ਹਸਪੀਟਲ ਦੇ ਵਿੱਚ ਲੁਕਿਆ ਹੋਇਆ ਤੇ ਦੂਜੇ ਪਾਸੇ ਅ, ਅਮਰੀਕਾ ਦੇ ਏਅਰ ਫੋਰਸ ਦੇ ਜਹਾਜ਼ ਉਸ ਨੂੰ ਲੈਣ ਲਈ ਚੱਲ ਚੁੱਕੇ ਨੇ, ਪਹੁੰਚ ਚੁੱਕੇ ਨੇ ਤੇ ਅਫਰੀਕਾ ਦੀ ਜਿਹੜੀ ਪੈਰੀਫੇਰੀ ਆ ਉਸ ਇਲਾਕੇ ਦੇ ਵਿੱਚ ਉਹਨਾਂ ਅਸਮਾਨਾਂ ਦੇ ਵਿੱਚ ਪਹੁੰਚ ਚੁੱਕੇ ਨੇ। ਤੇ ਉਸ ਦੇ ਜਵਾਬ ਦੇ ਵਿੱਚ ਭਾਰਤ ਵੱਲੋਂ ਆਪਣੀ ਅ, ਫੌਜ ਦਾ ਇੱਕ ਵਿਸ਼ੇਸ਼ ਸਿਖਲਾਈ ਯਾਫਤਾ ਕਮਾਂਡੋ ਐਕਸ਼ਨ ਕਰਨ ਵਾਲਾ ਇੱਕ ਪੂਰਾ ਯੂਨਿਟ ਅ, ਉਸ ਨੂੰ ਕੀਨੀਆ ਤੋਂ ਅ, ਗੌਤਮ ਅਡਾਨੀ ਨੂੰ ਕੱਢਣ ਲਈ ਪੂਰੀ ਉਸ ਦੀ ਡਿਊਟੀ ਲਗਾਈ ਗਈ ਹੈ। ਉਸ ਦਾ ਉਸ ਨੂੰ ਆਪਰੇਸ਼ਨ ਦਿੱਤਾ ਗਿਆ ਕਿ ਗੌਤਮ ਅਡਾਨੀ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਵੇ ਤੇ ਭਾਰਤ ਦਾ ਇੱਕ ਵਿਸ਼ੇਸ਼ ਸਿਖਲਾਈ ਯਾਫਤਾ ਜਿਹੜੇ ਕਮਾਂਡੋ ਦਸਤੇ ਹੁੰਦੇ ਨੇ ਉਹਨਾਂ ਦਾ ਇੱਕ ਪੂਰਾ ਬਕਾਇਦਾ ਯੂਨਿਟ ਅ, ਕੀਨੀਆ ਵੱਲ ਨੂੰ ਰਵਾਨਾ ਹੋਇਆ। ਹੁਣ ਦੇਖਦੇ ਹਾਂ ਕਿ ਪਹਿਲਾਂ ਕੌਣ ਪਹੁੰਚਦਾ, ਪਹਿਲਾਂ ਅਮਰੀਕਾ ਪਹੁੰਚਦਾ ਜਾਂ ਪਹਿਲਾਂ ਭਾਰਤ ਪਹੁੰਚਦਾ। ਇਹ ਆਪਣੇ ਆਪ ਦੇ ਵਿੱਚ ਇੱਕ ਵਾਰ ਆ। ਕੱਲ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਮਰੀਕਾ ਦੀ ਨਿਊਯਾਰਕ ਈਸਟਰਨ ਕੋਰਟ ਦੇ ਵਿੱਚ ਇੰਡਾਈਟਮੈਂਟ ਹੋਈ ਹੈ, ਜਿਸ ਦੇ ਵਿੱਚ ਗੌਤਮ ਅਡਾਨੀ, ਉਸ ਦੇ ਭਤੀਜੇ ਅ, ਸਾਗਰ ਅਡਾਨੀ ਅਤੇ ਛੇ ਹੋਰ ਬੰਦੇ ਜਿਹੜੇ ਉਸ ਦੇ ਸੀਈਓਜ਼ ਨੇ ਵੱਖ-ਵੱਖ ਕੰਪਨੀਆਂ ਦੇ, ਉਹਨਾਂ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹਨਾਂ ਤੇ ਅ, ਫਰਦ ਜੁਰਮ ਆਇਦ ਕੀਤੇ ਗਏ ਨੇ, ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ ਅਮਰੀਕਾ ਦੀ ਅਦਾਲਤ ਦੇ ਵਿੱਚ। ਉਸ ਦੇ ਨਾਲ ਹੀ ਇਹ ਵੀ ਦੱਸਿਆ ਗਿਆ ਸੀ ਕਿ ਗੌਤਮ ਅਡਾਨੀ ਦੀ ਗ੍ਰਿਫਤਾਰੀ ਦੇ ਲਈ ਅਤੇ ਬਾਕੀ ਦੇ ਜਿਹੜੇ ਸੱਤ ਹੋਰ ਮੁਜਰਮ ਨੇ, ਇਹਨਾਂ ਸਾਰੇ ਅੱਤਵਾਦੀਆਂ ਦੀ ਗ੍ਰਿਫਤਾਰੀ ਦੇ ਲਈ ਅ, ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਸਨ। ਤੇ ਕੱਲ ਹੀ ਜਦੋਂ ਇਹ ਖਬਰ ਸਾਰੇ ਪਾਸੇ ਫੈਲੀ ਪੂਰੇ ਸੰਸਾਰ ਦੇ ਵਿੱਚ, ਕੀਨੀਆ ਨੇ ਜਿਹੜੇ ਕੀਨੀਆ ਦੇ ਵਿੱਚ ਏਅਰਪੋਰਟ ਏਅਰਪੋਰਟ ਹਵਾਈ ਅੱਡਿਆਂ ਦੇ ਪ੍ਰੋਜੈਕਟ ਸਨ ਜਿੰਨੇ ਵੀ, ਉਹਨਾਂ ਦੇ ਆਧੁਨਿਕੀਕਰਨ ਦੇ ਜਾਂ ਉਹਨਾਂ ਦੀ ਉਸਾਰੀ ਦੇ, ਉਹ ਗੌਤਮ ਅਡਾਨੀ ਦੀਆਂ ਕੰਪਨੀਆਂ ਕੋਲ ਸਨ ਤੇ ਉਹਨਾਂ ਨੇ ਸਾਰੇ ਜਿਹੜੇ ਪ੍ਰੋਜੈਕਟ ਸਨ, ਕੰਟਰੈਕਟ ਸਨ, ਠੇਕੇ ਸਨ, ਉਹ ਕੱਲ ਹੀ ਰੱਦ ਕਰ ਦਿੱਤੇ ਸਨ। ਤੇ ਇਸ ਬਿਲਕੁਲ ਇਸ ਮੌਕੇ ਦੇ ਉੱਤੇ ਗੌਤਮ ਅਡਾ- ਅਡਾਨੀ ਸੀ ਜਿਹੜਾ ਆਪਣੇ ਨਿੱਜੀ ਨਿੱਜੀ ਜੈਟ ਹਵਾਈ ਜਹਾਜ਼ ਦੇ ਉੱਤੇ ਜਿਹੜਾ ਸੀ ਉਹ ਕੀਨੀਆ ਦੇ ਵਿੱਚ ਪਹੁੰਚਿਆ ਹੋਇਆ ਸੀ। ਤੇ ਕੀਨੀਆ ਦੀ ਸਰਕਾਰ ਨੇ ਜਿੱਥੇ ਉਸ ਦੇ ਸੌਦੇ ਠੇਕੇ ਰੱਦ ਕੀਤੇ, ਉਸ ਦੇ ਨਾਲ ਹੀ ਕੀਨੀਆ ਨੇ ਉਸ ਦਾ ਜਿਹੜਾ ਪਰਸਨਲ ਜੈਟ ਸੀ ਉਸ ਨੂੰ ਆਪਣੇ ਕਬਜ਼ੇ 'ਚ ਲੈ ਲਿਆ।
ਤੇ ਉਹਦੇ ਨਾਲ ਹੀ ਉਸ ਦੀ ਜਿਹੜੀ ਕੀਨੀਆ ਸਰਕਾਰ ਵੱਲੋਂ ਉਸ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਸੀ ਗੌਤਮ ਅਡਾਨੀ ਨੂੰ ਜਦੋਂ ਵੀ ਉਹ ਕੀਨੀਆ ਪਹੁੰਚਦਾ ਸੀ, ਉਹ ਵਾਪਸ ਲੈ ਲਈ ਸੀ ਕੱਲ੍ਹ ਹੀ, ਤੇ ਉਹ ਕੱਲਾ ਕਾਰਾ ਰਹਿ ਗਿਆ ਸੀ ਉੱਥੇ ਕੀਨੀਆ ਦੇ ਵਿੱਚ। ਤੇ ਇਸ ਗੱਲ ਦੀ ਉਸ ਨੂੰ ਸੂਹ ਮਿਲ ਗਈ ਸੀ। ਹੁਣ ਖੈਰ ਨਹੀਂ ਤੇ ਬੱਕਰੇ ਦੀ ਮਾਂ ਨੇ ਖੈਰ ਕਦੋਂ ਤੱਕ ਮਨਾਉਣੀ ਹੈ? ਤੇ ਉਸਨੇ ਕਿਉਂਕਿ ਜਿਹੜੀ ਉੱਥੋਂ ਭਾਰਤੀ ਐਮਬੈਸੀ ਸੀ ਉਹ ਦੂਰ ਸੀ, ਪਰ ਇੱਕ ਹਸਪੀਟਲ ਨੇੜੇ ਸੀ, ਸੋ ਉਸਨੇ ਕੁਦਰਤੀ ਗੱਲ ਹੈ ਕਿ ਜਦੋਂ ਡਰ ਹੋਵੇ ਮਨ ਦੇ ਵਿੱਚ ਬੈਠਾ ਹੋਵੇ ਤੇ ਇੰਨੇ ਵੱਡੇ ਪੱਧਰ ਦੀ ਘਪਲੇਬਾਜ਼ੀ ਕੀਤੀ ਹੋਵੇ, ਦੁਨੀਆ ਦੇ ਵਿੱਚ ਅੱਤਵਾਦ ਫੈਲਾਇਆ ਹੋਵੇ, ਭਾਰਤ ਦੇ ਵਿੱਚ ਅੱਤਵਾਦ ਫੈਲਾਇਆ ਹੋਵੇ ਤੇ ਸਿੱਖਾਂ ਦੇ ਖਿਲਾਫ ਜਿਹੜੀ ਅਸੀਂ ਕਹਿੰਦੇ ਹਾਂ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਇੱਕ ਪੂਰੀ ਮੁਹਿੰਮ ਆ, ਉਸ ਨੂੰ ਫੰਡ ਕੀਤਾ ਹੋਵੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੁੰਦੀ ਹੈ। ਜਦੋਂ ਅਪਰਾਧੀ ਨੂੰ, ਅੱਤਵਾਦੀ ਨੂੰ ਇਹ ਪਤਾ ਲੱਗਦਾ ਕਿ ਉਸ ਦੇ ਖਿਲਾਫ ਹੁਣ ਜਿਹੜਾ ਸ਼ਿਕੰਜਾ ਹੈ ਜਸਟਿਸ ਦਾ, ਉਹ ਬਹੁਤ ਨੇੜੇ ਪਹੁੰਚ ਚੁੱਕਾ ਹੈ, ਤੇ ਨਿਰਸੰਦੇਹ ਉਸ ਨੂੰ ਦਿਲ ਦੇ ਦੌਰੇ ਵੀ ਪੈਂਦੇ ਹੋਣਗੇ, ਉਲਟੀਆਂ ਵੀ ਆਉਂਦੀਆਂ ਹੋਣਗੀਆਂ। ਸੋ ਉਸਨੇ ਪਹਿਲਾਂ ਹਸਪਤਾਲ ਜਾ ਕੇ ਆਪਣਾ ਚੈੱਕਅਪ ਕਰਾਉਣਾ ਚਾਹਿਆ ਤੇ ਇੰਨੇ ਵਿੱਚ ਹੀ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਸਾਰੀਆਂ ਖਬਰਾਂ ਗੌਤਮ ਅਡਾਨੀ ਨੂੰ ਵੀ ਮਿਲਦੀਆਂ ਹੋਣਗੀਆਂ ਤੇ ਉਸਨੇ ਉੱਥੇ ਲੁਕ ਕੇ, ਹਾਲ ਦੀ ਘੜੀ ਲੁਕਿਆ ਹੋਇਆ ਉਹ।